ਕਦੂਆ ਸੰਗਾ ਕੇ 好的 ਹਾਂ ਲੱਕਮ ਕਦਾ ਸਾਹਿਬ ਗੁਰਜੀ ਕੀ ਫਤਿਹ ਸ੍ਰੀ ਪਗੋਤ ਜੀ ਸਹਾਇ ਵਾਹਿਗੁਰੂ ਸ੍ਰੀ ਪਗੋਤ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਪਗੋਤੇ ਸੁਕਾ ਗੁਰੂ ਨਾਨਕੁ ਲੰਘਿ ਆਇ ਫਿਰੰਗਿਤ ਗੁਰਤਾ ਅਮਰਦਾਸ ਰਾਮਦਾਸ ਸਹਾਇ ਅਰਜੰਬਰ ਗੁਵਿੰਦਨਾਮ ਸਮਰਾਣ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਇਐ ਜਿਸ ਲਿਠੇ ਸਬਤ ਜਾਇ ਤੇਗ ਬਹਾਦਰ ਸਵਰਾ आव ताई थाई हुए सहाय दसवें पाशाह श्री गुरु गोबिंद हुए सहाय दसा पातशाही दोत श्री गुरु ग्रंथ साहिब जी दे दंत्र बोलो जी ਸਹੂਜਿਆ ਤੇ ਆ ਚਾਲਗਾਂ ਮੁਕਤਿਆਂ ਵੱਠੀਆਂ ਜਪੀਆਂ ਤਪੀਆਂ ਜਿਨਾਂ ਨਾਮ ਜਪਿਆ ਵੰਡ ਛਕਿਆ ਦੇਹ ਚਲਾਈ ਤੇ ਵਾਹਿ ਦੇ ਅੰਧ ਰਿਤ ਕੀਤਾ ਤਿਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਬੋਲ ਜੀ ਸਿੰਗਾਂ ਸਿੰਗੜੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ-ਬੰਦ ਕਟਾਏ ਥੋਪਰਾਂ ਵਹਾਈਆਂ ਚਰਖੀਆਂ ਤੇ ਚੜ੍ਹਿਆ ਰਿਆਂ ਨਾਲ ਚਿਰਾਏ ਲੈ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਤੇਨਾ ਸਮੋਹ ਸ਼ਹੀਦਾਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਸਾਹਿਬ ਜੀ ਬੋਲੋ ਜੀ ਧਿਆਨ ਤੱਕਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਪਰ ਕੇ ਵਾਹਿਗੁਰੂ ਪ੍ਰਥਮੇਨ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤਿਆ ਹੋਵੇ ਚੇਤਿਆ ਕੈ ਸਦਕਾ ਸਭ ਸੁਖ ਹੋਵੇ ਜਹਾਂ ਜਹਾਂ ਕਾਲ ਸਾਹਿਬ ਤਹ ਅਹਰਸ਼ਿਆ ਰਿਆ ਦੇਂਤੇ ਫਤਹਿ ਮਿਰਦ ਕੀ ਪੈਜ ਪੰਖ ਕੀ ਜੇਤ ਸ੍ਰੀ ਸਾਹਿਬ ਦੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲ ਜੀ ਸਿੱਖਾਂ ਨੂੰ ਸਿੱਖੀ ਦਾਤਿਸਦਾਨ ਰਹਿਦਾਨ ਵਿਵੇਕਦਾਨ ਸਹਾਦਾਨ ਪ੍ਰਸਾਦਾਨ ਦਾਨ ਸਰਦਾਨ ਨਾਮ ਦਾ ਸ੍ਰੀ ਅਮਰਤ ਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਕੀਆਂ ਚੰਦੇ ਹੋਗੇ ਜੁਗ ਜੁਗਿਆタル ਧਰਮ ਕਾ ਜੈਕਾਰ ਬੋਲ ਜੀ ਸਿੱਖਾਂ ਦਾ ਮਨ ਨੀਵਾ ਮੱਤ ਉੱਚੀ ਮੱਤਤ ਦੇ ਰੱਖੀ ਆਪ ਬਾਹੀ ਗੁਰੂ ਜੀ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾ ਤਿਉ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਤਾ ਮੰਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦਿਦਾ ਤੇ ਸੇਵਾ ਸੰਭਾਲਦਾ ਖਾਲਸਾ ਜਿਨ ਬਖਸ਼ੋ ਹੇ ਮਹਿਮਾਨਿਆਂ ਦੇ ਮਾਂ ਨੇਤਾਨਿਆਂ ਦੇ ਤਾ ਨਿਓਟਿਆਂ ਦੀਓ ਪਤ ਪਾਵਨ ਕਿਰਪਾ ਨਾਰ ਭਤਵਸ਼ਮ ਜਗ ਜੋਗੇ ਤਰ ਸਤਗੁਰੁ ਸੇਰੇ ਗੁਰੂ ਗ੍ਰੰਥ ਸਾਹਿਬ ਜੀਉ ਮਹਾਰਾਜ ਆਪ ਜੀਆਂ ਦੇ ਪਵਿੱਤਰ ਚਰਨ ਤਪਲਾਂ ਵਿਖੇ ਸਮੂਹ ਸੰਗਤ ਵੱਲੋਂ ਅਰਦਾਸ ਬੇਨਤੀ ਹੈ ਜੀ ਚਾਰ ਪਹਿਰ ਰਹਿ ਆਪ ਜੀਆਂ ਦੇ ਭਾਣੇ ਅੰਦਰ ਬਤੇਤ ਹੋਈ ਹੈ ਕੋਟਾਨ ਕੋਟ ਸ਼ੁਕਰਾਨ ਹੈ ਜੀ ਚਾਰ ਪਹਿਰ ਜੋ ਦਿਨ ਆਇਆ ਆਪ ਜੀਆਂ ਦੇ ਭਾਣੇ ਅੰਦਰ ਸੇਵਾ ਸਿਮਰਨ ਵਿੱਚ ਬਤੇਤ ਕਰਵਾ ਲੈਣਾ ਜੀ ਇਸ ਸਮੇਂ ਤਾਂ ਤਾਂ ਅਮਰ ਸ਼ਹੀਦ ਦਾ ਬਾਦੀ ਸਿੰਘ ਸਾਹਿਬ ਜੀ ਤਨਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਪਾਵਨ ਪਵਿੱਤਰ ਦਰਬਾਰੰਦਰਾਤਮੀਆਂ ਦੀ ਸੋਹਣੇ ਸਿੰਘਾਸਨ ਤਿਆਰ ਕਰਨ ਜੀ ਸਮੂਹ ਸੰਤਾਨ ਪ੍ਰਕਾਸ਼ਮਣ ਰੂਪ ਹੋ ਕਰਕੇ ਦਿਦਾਰ ਬਖਸ਼ ਕਰਦੇ ਆ ਗੁਰਬਾਨੀ ਦੇ ਪਾਵਨ ਪਵਿੱਤਰ ਮੁਕਵਾਕ ਦੁਆਰਾ ਨਿਹਾਲ ਨਿਹਾਲ ਕਰੋ ਜੀ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਸੇਵਾਵਾਂ ਤੇ ਤਾਮ ਦਰਸਵਾਂ ਕਰਨੀਆਂ ਜੀ ਸ਼ੋਭ ਪਾਵਣਾ ਗੁਰਮਤੰਸਾਰ ਪੂਰਨ ਕਰਨੀਆਂ ਜੀ ਸਭਨਾਂ ਦੇ ਗ੍ਰਹਿ ਪਰਿਵਾਰਾਂ ਵਿੱਚ ਸੂਖ ਸ਼ਾਂਤੀ ਚੜ੍ਹਦੀ ਕਲਾ ਦੇ ਪਹਿਰੇ ਬਖਸ਼ਿਸ਼ ਕਰਦੇ ਆਂ

ਦੇਵ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ